ਲੋਕ ਸੋਚਦੇ ਆ ਕਿ ਜਿਹੜੀ ਸਟੇਜ ਤੇ ਡਾਂਸ ਕਰ ਰਹੀ ਹੈ, ਇਹ ਸ਼ਾਇਦ ਕਰੈਕਟਰਲੈਸ ਹੈ, ਘਰੋਂ ਕੱਢੀਆਂ ਹੋਈਆਂ ਨੇ। ਇਹ ਸੋਚ ਜਿਹੜੀ ਨਾ ਹਰ ਇੱਕ ਮਾਨਸਿਕ, ਹਰ ਇੱਕ ਬੰਦੇ ਦੇ ਦਿਮਾਗ 'ਚ ਇਹ ਸੋਚ ਹੈ, ਕਿਉਂਕਿ ਘਰੋਂ ਵਿਚਾਰੀਆਂ ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਜਿਹੜੀਆਂ ਵਿਚਾਰੀਆਂ ਸਟੇਜ ਤੇ ਚੜ੍ਹ ਕੇ ਡਾਂਸ ਕਰ ਰਹੀਆਂ। ਕੋਈ ਆਪਣੀ ਖੁਸ਼ੀ ਨਾਲ ਨਹੀਂ ਕਰ ਕਰ ਰਿਹਾ ਹੁੰਦਾ, ਕੋਈ ਉਹਦੀ ਮਜਬੂਰੀ ਨਹੀਂ ਦੇਖਦਾ, ਸਿਰਫ ਇਹੀ ਦੇਖਦੇ ਆ ਕਿ ਬਾਈ ਹਾਂ ਹਾਂਜੀ ਉਹ ਸੋਹਣੀ ਲੱਗ ਰਹੀ ਆ, ਉਹ ਸੋਹਣੀ ਲੱਗ ਰਹੀ ਆ। ਸੋਹਣੀ ਘਰੋਂ ਭਾਵੇਂ ਉਹ ਦੁਖੀ ਹੋਏ, ਪਰ ਲੋਕ ਗਲਤ ਕਮੈਂਟ ਕਰਦੇ ਆ, ਗਲਤ ਕਹਿ ਕਹਿਣਗੇ ਕਿ ਮੈਡਮ ਜੀ ਨੰਬਰ ਦੇ ਦਿਓ, ਇਹ ਕਰ ਦਿਓ, ਉਹ ਕਰ ਦਿਓ, ਆ ਜਾਓ ਸਾਡੇ ਨਾਲ। ਇਹ ਲੋਕਾਂ ਦਾ ਗਲਤ ਨਜ਼ਰੀਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਗੁਰਦਾਸਪੁਰ ਤੋਂ ਅਵਤਾਰ ਸਿੰਘ। ਪੰਜਾਬ ਭਰ ਦੇ ਵਿੱਚ ਡਾਂਸਰ ਦਾ ਮਸਲਾ, ਡਾਂਸਰ ਸਿਮਰਨ ਦਾ ਮਸਲਾ ਪੂਰੇ ਪੰਜਾਬ ਭਰ ਦੇ ਵਿੱਚ ਛਾਇਆ ਹੋਇਆ ਹੈ। ਸਿਮਰਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਤੱਕ ਆਰੋਪੀ ਜਿਸਨੇ ਗਲਾਸ ਮਾਰਿਆ ਸੀ ਉਹ ਮਾਫੀ ਨਹੀਂ ਮੰਗਦਾ, ਉਦੋਂ ਤੱਕ ਇਸ ਮਾਮਲੇ ਨੂੰ ਸ਼ਾਂਤ ਨਹੀਂ ਕੀਤਾ ਜਾਵੇਗਾ। ਤੇ ਲਗਾਤਾਰ ਜਥੇਬੰਦੀਆਂ, ਡਾਂਸਰਾਂ ਸਿਮਰਨ ਦੇ ਹੱਕ ਵਿੱਚ ਆ ਰਹੀਆਂ ਨੇ। ਇਸੇ ਤਰ੍ਹਾਂ ਗੁਰਦਾਸਪੁਰ ਦੀ ਡਾਂਸਰ ਡੋਲੀ, ਉਸਨੇ ਵੀ ਸਿਮਰਨ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਹੈ। ਡੋਲੀ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਮਾਮਲਾ ਵਾ ਕਿਸ ਹੱਦ ਤੱਕ ਸਹੀ ਹੈਗਾ ਤੇ ਇੱਕ ਡਾਂਸਰ ਦੀ ਜਿਹੜੀ ਜ਼ਿੰਦਗੀ ਆ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਹੁੰਦੀ ਹੈ ਤੇ ਕਿਸ ਤਰ੍ਹਾਂ ਦੇ ਤਾਨੇ ਮਿਹਣੇ ਜਿਹੜੇ ਆ ਉਸ ਨੂੰ ਸੁਣਨੇ ਪੈਂਦੇ ਨੇ। ਡੋਲੀ ਮੇਰੇ ਨਾਲ ਹੈ, ਗੱਲਬਾਤ ਕਰਦੇ ਹਾਂ। ਡੋਲੀ ਜੀ, ਦੱਸ ਦਿਓ ਜੀ, ਇੱਕ ਡਾਂਸਰ ਦੀ ਜਿਹੜੀ ਜ਼ਿੰਦਗੀ ਹੁੰਦੀ ਆ ਉਹ ਕਿੰਨੀ ਕੁ ਸੰਘਰਸ਼ ਭਰੀ ਹੁੰਦੀ ਆ, ਤਾਂ ਜਿਸ ਤਰ੍ਹਾਂ ਦੇ ਨਾਲ ਸਿਮਰਨ ਦੇ ਨਾਲ ਕੁਝ ਵਾਪਰਿਆ ਇਹ ਕਿਸ ਹੱਦ ਤੱਕ ਸਹੀ ਹੈਗਾ?
ਜੀ ਜੋ ਕੁਝ ਵੀ ਸਿਮਰਨ ਦੇ ਨਾਲ ਹੋਇਆ ਬਹੁਤ ਗਲਤ ਹੋਇਆ ਤੇ ਉਹਨੂੰ ਇਨਸਾਫ ਵੀ ਮਿਲਣਾ ਚਾਹੀਦਾ, ਕਿਉਂਕਿ ਲੋਕ ਪਤਾ ਨਹੀਂ ਅੱਜ ਕੱਲ੍ਹ ਲੋਕਾਂ ਨੂੰ ਹੋ ਕੀ ਗਿਆ, ਠੀਕ ਹੈ, ਉਹ ਲੇਡੀਜ਼ ਦੀ ਰਿਸਪੈਕਟ ਨਹੀਂ ਕਰਦੇ। ਪਹਿਲੇ ਲੇਡੀਜ਼ ਦੀ ਰਿਸਪੈਕਟ ਹੁੰਦੀ ਸੀ ਪੂਰੇ, ਕਈ ਲੋਕ ਕਰਦੇ ਆ, ਕਈ ਲੋਕ ਦੇਖਿਆ ਪੈਰੀ ਹੱਥ ਲੱਗ ਜਾਂਦੇ ਆ। ਤੇ ਇਹ ਕੁਛ ਵਿੱਚ ਸ਼ੈਤਾਨੀ ਸ਼ਖਸ ਇੱਦਾਂ ਦੇ ਹੁੰਦੇ ਆ ਜਿਹੜੇ ਮਤਲਬ ਕਿ ਗਲਤ ਨਜ਼ਰ ਰੱਖਦੇ ਆ। ਤੇ ਸਿਮਰਨ ਨਾਲ ਜੋ ਵੀ ਹੋਇਆ, ਗਲਾਸ ਜਿਸ ਤਰ੍ਹਾਂ ਮਾਰਿਆ, ਬਹੁਤ ਗਲਤ ਕੀਤਾ ਤੇ ਉਸਨੂੰ ਮਾਫੀ ਮਾਫੀ ਤਾਂ ਬਹੁਤ ਛੋਟੀ ਜਿਹੀ ਗੱਲ ਹੈ। I think ਕਿ ਉਹ ਥੋੜ੍ਹੇ ਰਿਚ ਲੱਗਦੇ ਆ ਫੈਮਿਲੀ ਵਾਲੇ ਜਿਹੜੇ ਆ, ਡੀ ਜੇ ਵਾਲੇ, ਇਸ ਕਰਕੇ ਉਹਨਾਂ ਦੀ ਸਾਈਡ ਹੋ ਗਿਆ, ਸਿਮਰਨ ਨੂੰ ਇਕੱਲੇ ਕਰਤਾ ਹੈ ਨਾ, ਸਿਮਰਨ ਇਕੱਲੀ ਹੋ ਗਈ ਹੈ। ਉਹ ਚਿੱਲਾ ਚਿੱਲਾ ਕੇ ਇਨਸਾਫ ਮੰਗ ਰਹੀ ਹੈ ਕਿਉਂਕਿ ਉਹ ਕਿ ਉਹ ਸੱਚੀ ਹੈ, ਠੀਕ ਹੈ। ਅਗਰ ਉਹ ਝੂਠੀ ਹੁੰਦੀ ਉਹਨੇ ਇੰਨਾ ਰੌਲਾ ਨਹੀਂ ਸੀ ਪਾਉਣਾ। ਉਹ ਇਨਸਾਫ ਮੰਗ ਰਹੀ ਹੈ, ਚਿੱਲਾ ਚਿੱਲਾ ਕੇ ਰੋ ਰਹੀ ਹੈ, ਦੱਸ ਰਹੀ ਹੈ ਲੋਕਾਂ ਨੂੰ, ਪਰ ਫਿਰ ਵੀ ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਬਹੁਤ ਗਲਤ ਗੱਲ ਹੋਈ ਹੈ ਸਿਮਰਨ ਨਾਲ, ਅਸੀਂ ਬਹੁਤ ਇਹਦੇ ਨਾਲ ਨਾਰਾਜ਼ ਹਾਂ ਇਸ ਗੱਲ ਤੋਂ।
ਜਿਸ ਤਰ੍ਹਾਂ ਦੇ ਨਾਲ ਜਿਹੜੀ ਘਟਨਾ ਸਿਮਰਨ ਦੇ ਨਾਲ ਵਾਪਰੀ ਹੈਗੀ ਆ, ਇਸ ਤਰ੍ਹਾਂ ਦੀ ਘਟਨਾ ਵਾਕਈ ਜਿਹੜੀਆਂ ਡਾਂਸਰਾਂ ਦੇ ਉਸ ਨਾਲ ਹੋਰ ਡਾਂਸਰਾਂ ਉਹਨਾਂ ਨਾਲ ਦੀ ਵਾਪਰਦੀ ਹੈਗੀ ਆ ਰੋਜ਼ਾਨਾ?
ਹਾਂਜੀ ਜੀ, ਲੋਕ ਸੋਚਦੇ ਆ ਕਿ ਜਿਹੜੀ ਸਟੇਜ ਤੇ ਡਾਂਸ ਕਰ ਰਹੀ ਹੈ ਇਹ ਸ਼ਾਇਦ ਕਰੈਕਟਰਲੈਸ ਹੈ, ਘਰੋਂ ਕੱਢੀਆਂ ਹੋਈਆਂ ਨੇ, ਨਸ਼ੇ ਕਰਦੀਆਂ ਨੇ।
ਇਹ ਸੋਚ ਜਿਹੜੀ ਨਾ ਹਰ ਇੱਕ ਮਾਨਸਿਕ, ਹਰ ਇੱਕ ਬੰਦੇ ਦੇ ਦਿਮਾਗ 'ਚ ਇਹ ਸੋਚ ਹੈ, ਮਗਰ ਇੱਦਾਂ ਨਹੀਂ ਹੁੰਦਾ, ਕਿਉਂਕਿ ਘਰੋਂ ਵਿਚਾਰੀਆਂ ਪਤਾ ਨਹੀਂ ਕੀ ਮਜਬੂਰੀਆਂ ਹੁੰਦੀਆਂ ਜਿਹੜੀਆਂ ਵਿਚਾਰੀਆਂ ਸਟੇਜ 'ਤੇ ਚੜ੍ਹ ਕੇ ਡਾਂਸ ਕਰ ਰਹੀਆਂ। ਕੋਈ ਆਪਣੀ ਖੁਸ਼ੀ ਨਾਲ ਨਹੀਂ ਕਰ ਕਰ ਰਿਹਾ ਹੁੰਦਾ, ਕੋਈ ਉਹਦੀ ਮਜਬੂਰੀ ਨਹੀਂ ਦੇਖਦਾ, ਸਿਰਫ ਇਹੀ ਦੇਖਦੇ ਆ ਕਿ ਬਾਈ ਹਾਂ ਹਾਂਜੀ ਉਹ ਸੋਹਣੀ ਲੱਗ ਰਹੀ ਆ, ਉਹ ਸੋਹਣੀ ਲੱਗ ਰਹੀ ਆ। ਸੋਹਣੀ ਘਰੋਂ ਭਾਵੇਂ ਉਹ ਦੁਖੀ ਹੋਏ, ਪਰ ਲੋਕਾਂ ਨੂੰ ਤਾਂ ਦਿਖਾਉਣਾ ਪੈਂਦਾ। ਹੁਣ ਸਟੇਜ 'ਤੇ ਕੰਮ ਕਰਨਾ, ਪੈਸੇ ਕਮਾਉਣੇ ਆ ਤੇ ਦਿਖਾਉਣੇ ਪੈਂਦਾ, ਦਿਖਾਵਾ ਕਰਨਾ ਪੈਂਦਾ। ਪਰ ਲੋਕ ਗਲਤ ਕਮੈਂਟ ਕਰਦੇ ਆ, ਗਲਤ ਕਹਿ ਕਹਿਣਗੇ ਕਿ ਮੈਡਮ ਜੀ ਨੰਬਰ ਦੇ ਦਿਓ, ਇਹ ਕਰ ਦਿਓ, ਉਹ ਕਰ ਦਿਓ, ਆ ਜਾਓ ਸਾਡੇ ਨਾਲ। ਇਹ ਲੋਕਾਂ ਦਾ ਗਲਤ ਨਜ਼ਰੀਆ।
ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਵਾਪਰੀ ਹੈਗੀ? ਕਿਉਂਕਿ ਜ਼ਿਆਦਾਤਰ ਜਿਹੜੀਆਂ ਡਾਂਸਰਾਂ ਹੁੰਦੀਆਂ ਨੇ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੀਆਂ, ਜਿਸ ਤਰ੍ਹਾਂ ਸਿਮਰਨ ਦੇ ਨਾਲ ਸਿਮਰਨ ਆਈ ਹੈ ਬਾਹਰ।
ਹਾਂਜੀ, ਹੁੰਦੀਆਂ ਰਹਿੰਦੀਆਂ, ਗਲਤ ਕਮੈਂਟ ਸੁਣਨੇ ਪੈਂਦੇ ਆ। ਇੱਕ ਵਾਰ ਮੈਂ ਸਟੇਜ 'ਤੇ ਡਾਂਸ ਕਰ ਰਹੀ ਸੀ, ਸਾਰੀ ਆਡੀਅੰਸ ਸਟੇਜ 'ਤੇ ਚੜ੍ਹ ਗਈ ਡਾਂਸ ਕਰਨ ਵਾਸਤੇ। ਇੱਕ ਸ਼ੈਤਾਨ ਮੁੰਡਾ ਸੀ ਵਿੱਚ, ਨੱਚਦੇ ਨੱਚਦੇ ਉਸਨੇ ਮੈਨੂੰ ਬਾਂਹ ਪਕੜ ਲਈ, ਹੱਥ ਪਕੜ ਲਿਆ ਮੇਰਾ, ਮਗਰ ਮੈਂ ਨਾ ਉਹਦਾ ਹੱਥ ਪਕੜ ਲਿਆ ਅੱਗੋਂ, ਉਹ ਦੌੜ ਗਿਆ ਉੱਥੋਂ। ਜੇ ਅਗਰ ਇਹ ਉੱਥੇ ਖੜਾ ਰਹਿ ਜਾਂਦਾ ਨਾ ਤੇ ਮੈਂ ਚੰਗੀ ਤਰ੍ਹਾਂ ਉਹਦੀ ਸੇਵਾ ਕਰਨੀ ਸੀ, ਮਗਰ ਉਹ ਦੌੜ ਗਿਆ। ਸਾਹਮਣੇ ਐਸ ਐਚ ਓ ਬੈਠੇ ਸੀ, ਉਹ ਦੇਖ ਰਹੇ ਸੀ। ਬਾਅਦ ਵਿੱਚ ਉਹਨਾਂ ਨੇ ਮੈਨੂੰ ਕੈਬਨ 'ਚ ਆ ਕੇ ਮੈਨੂੰ ਸ਼ਾਬਾਸ਼ੀ ਦਿੱਤੀ, ਕਹਿੰਦੇ ਵੈਰੀ ਗੁੱਡ, ਜੋ ਵੀ ਕੀਤਾ ਮੈਂ ਦੇਖ ਰਿਹਾ ਸੀ। ਅਗਰ ਉੱਥੇ ਖੜਾ ਰਹਿੰਦਾ ਤੇ ਮੈਂ ਉਹਦੀ ਸੇਵਾ ਕਰਦੀ, ਉਹ ਦੌੜ ਗਿਆ ਉੱਥੋਂ। ਤੇ ਇਹੋ ਜਿਹੇ ਹਾਦਸੇ ਹੁੰਦੇ ਹੀ ਰਹਿੰਦੇ ਆ।
ਕਦੀ ਫਿਰ ਸ਼ਿਕਾਇਤ ਕਿਉਂ ਨਹੀਂ ਕਰਦੀਆਂ ਜਿਹੜੀਆਂ ਕੁੜੀਆਂ ਨੇ, ਜਿਹੜੀ ਡਾਂਸਰ ਨੇ, ਉਹ ਸ਼ਿਕਾਇਤ ਕਿਉਂ ਨਹੀਂ ਕਰਦੀਆਂ ਹੈਗੀਆਂ?
ਸ਼ਿਕਾਇਤ ਕਰ, ਹੁਣ ਦੇਖੋ ਸਿਮਰਨ ਨੇ ਸ਼ਿਕਾਇਤ ਕੀਤੀ ਹੈ ਤੇ ਕੀ ਕੋਈ ਕੌਣ ਸੁਣ ਰਿਹਾ ਉਹਦੀ ਸ਼ਿਕਾਇਤ? ਹਾਂ, ਇਸ ਵਕਤ ਉਹਨੂੰ ਇਕੱਲੇ ਪਾ ਦਿੱਤਾ ਗਿਆ, ਡੀਜੇ ਵਾਲਾ ਉਹਨਾਂ ਦੀ ਪਾਰਟੀ ਵੱਲ ਹੋ ਗਿਆ, ਉਹ ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਤੇ ਕੀ ਕਰਨ, ਕਿ ਕਿਹਨੂੰ ਸੁਣਾਉਣ, ਕਿਹਨੂੰ ਰੌਲਾ ਪਾ ਕੇ ਕਿਹਨੂੰ ਸੁਣਾਉਣ?
ਲੱਗਦਾ ਕਿਤੇ ਨਾ ਕਿਤੇ ਕੁੜੀਆਂ ਜਿਹੜੀਆਂ ਨੇ ਫਿਰ ਡਰਦੀਆਂ ਨੇ ਵੀ ਬਦਨਾਮੀ ਹੋਵੇਗੀ ਜਾਂ ਪਰਿਵਾਰ ਦੇ ਵਿੱਚ ਘਰ ਦੇ ਕੰਮ ਤੋਂ ਰੋਕ ਦੇਣਗੇ ਵੀ ਨਹੀਂ ਜਾਣਾ ਹੈਗਾ ਨਾ, ਜਿਸ ਤਰ੍ਹਾਂ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਣਗੀਆਂ ਤਾਂ।
ਜੀ ਦੇਖੋ, ਆਪਣੀ ਆਪਣੀ ਸੈਲਫ ਰਿਸਪੈਕਟ ਸਾਰਿਆਂ ਨੂੰ ਪਿਆਰੀ ਹੁੰਦੀ ਹੈ, ਠੀਕ ਹੈ, ਤੇ ਲੋਕਾਂ ਨੂੰ ਨਹੀਂ ਸਮਝਾਇਆ ਜਾ ਸਕਦਾ ਕਿਉਂਕਿ ਹਰ ਇੱਕ ਦੀ ਸੋਚ ਅਲੱਗ-ਅਲੱਗ ਹੁੰਦੀ ਹੈ। ਤੇ ਮੈਂ ਨਹੀਂ ਇਹ ਇਸ ਗੱਲ ਨੂੰ ਸਹਿਮਤ ਕਿ ਲੋਕ ਚੁੱਕ ਕੇ ਤੇ ਗਲਾਸ ਮਾਰ ਦੇਣ। ਉਹ ਕੋਈ ਘਰੋਂ ਕੱਢੀਆਂ ਹੋਈਆਂ ਨਹੀਂ ਆ, ਉਹ ਵੀ ਕਿਸੇ ਦੀ ਧੀਆਂ ਭੈਣਾਂ, ਕਿਸੇ ਦੀਆਂ ਵਾਈਫ ਹੈ ਉਹ। ਇਹ ਗਲਤ ਸੋਚ ਹੈ, ਬਹੁਤ ਖਿਲਾਫ।
ਕਿੰਨਾ ਕਿੰਨਾ ਕੁ ਜਰਨਾ ਪੈਂਦਾ ਇਸ ਕੁੜੀਆਂ ਨੂੰ ਜਿਹੜੀਆਂ ਡਾਂਸਰ ਦੇ ਕੰਮ ਵਿੱਚ ਕਰਦੀਆਂ, ਕਿੰਨਾ ਕੁ ਜਰਨਾ ਪੈਂਦਾ?
ਸਟੇਜ 'ਤੇ ਤਾਂ ਜੋ ਜਰਨਾ ਪੈਂਦਾ ਉਹ ਤਾਂ ਜਰਨਾ ਪੈਂਦਾ। ਗਲੀ ਮੁਹੱਲੇ 'ਚ ਵੀ ਲੋਕ ਗੱਲਾਂ ਕਰਦੇ ਆ ਜੀ ਇਹਦੀ ਕੁੜੀ ਡਾਂਸਰ ਹੈ ਜੀ, ਡਾਂਸ ਕਰਦੀ ਹੈ। ਅਤੇ ਬਈ ਮਿਹਨਤ ਕਰਨਾ ਮੇਰੀ ਮੇਰੀ ਨਜ਼ਰ 'ਚ ਹੈ ਕਿ ਕੰਮ ਕੋਈ ਛੋਟਾ ਵੱਡਾ ਨਹੀਂ, ਇਹ ਵੀ ਇੱਕ ਕਲਾ, ਹਰ ਕੋਈ ਨਹੀਂ ਕਰ ਸਕਦਾ ਇਹ। ਕਿਸੇ ਨੂੰ ਕਹਿ ਕੇ ਦਿਖਾਓ ਹਾਂ ਕਿ ਕਰਕੇ ਦਿਖਾਏ, ਇੱਕ ਕਲਾ।
ਪਰ ਇਹ ਪ੍ਰੋਫੈਸ਼ਨ ਗਲਤ ਕਿਉਂ ਹੁੰਦਾ ਜਾ ਰਿਹਾ? ਕਿਉਂ ਲੋਕ ਇਸ ਨੂੰ ਗਲਤ ਨਜ਼ਰੀਏ ਨਾਲ ਦੇਖਦੇ ਆ ਪ੍ਰੋਫੈਸ਼ਨ ਨੂੰ?
ਵਿੱਚ ਮੈਂ ਇਹ ਨਹੀਂ ਕਹਿੰਦੀ ਕਿ ਸਾਰੀਆਂ ਹੀ ਚੰਗੀਆਂ ਹੁੰਦੀਆਂ, ਵਿੱਚ ਕੋਈ ਗਲਤ ਵੀ ਹੋਏਗੀ। ਉਹ ਜਿਹੜੀ ਕਹਿੰਦੇ ਨੇ ਇੱਕ ਮੱਝ ਗੰਦੀ ਹੁੰਦੀ ਅਤੇ ਸਾਰੇ ਸਾਰਿਆਂ ਨੂੰ ਲਬੇੜ ਦਿੰਦੀ ਆ, ਇਹ ਉਹ ਚੱਕਰ ਹੈ, ਸਾਰੀਆਂ ਇੱਦਾਂ ਦੀਆਂ ਨਹੀਂ ਹੁੰਦੀਆਂ।
ਪਰ ਕਈ ਲੋਕ ਇਹ ਵੀ ਕਹਿੰਦੇ ਹੈਗੇ ਜਿਹੜੀ ਡਾਂਸਰਾਂ ਨੇ ਜਦੋਂ ਸਟੇਜ ਦੇ ਉੱਪਰ ਪਰਫਾਰਮ ਕਰਦੀਆਂ ਨੇ ਉਦੋਂ ਜਿਹੜੇ ਗਲਤ ਤਰੀਕੇ ਦੇ ਨਾਲ ਜਿਹੜੇ ਸਟੰਟ ਜਿਹੜੇ ਕੀਤੇ ਜਾਂਦੇ ਨੇ ਉਹ ਕਿਤੇ ਨਾ ਕਿਤੇ ਵਲਗਰ ਹੁੰਦੇ ਨੇ, ਉਸ ਕਰਕੇ ਜਿਹੜਾ ਵਾ ਇਹ ਗਲਤ ਨਜ਼ਰੀਏ ਨਾਲ ਡਾਂਸਰਾਂ ਨੂੰ ਦੇਖਿਆ ਜਾਂਦਾ।
ਇਹ ਤੇ ਆਡੀਅੰਸ ਦੀ ਡਿਮਾਂਡ ਹੁੰਦੀ ਹੈ ਨਾ, ਆਡੀਅੰਸ Song ਲਗਵਾਉਂਦੀ ਆ, ਉਹਨਾਂ ਦਾ ਕੰਮ ਹੈ ਪਰਫੋਰਮ ਕਰਨਾ। ਹੁਣ ਤੁਸੀਂ ਕੋਈ ਵੀ Song ਲਗਾ ਦਿਓ, ਉਹਨਾਂ ਨੂੰ ਤਾਂ ਪਰਫੋਰਮ ਕਰਨਾ ਹੀ ਪੈਣਾ। ਤੁਸੀਂ ਸੱਭਿਆਚਾਰਕ Song ਲਗਾ ਦੋਗੇ, ਉਹਨਾਂ ਨੂੰ ਉਹ ਵੀ ਕਰਨੇ ਪੈਣਾ। ਜੇ ਤੁਹਾਡੀ ਡਿਮਾਂਡ ਹੈ ਜੀ ਨਹੀਂ ਜੀ ਅਸੀਂ ਵੈਸਟਰਨ ਦੇਖਣਾ, ਤੇ ਫਿਰ ਉਹਨਾਂ ਨੂੰ ਉਹ ਵੀ ਕਰਨੇ ਪੈਣਾ, ਮਜਬੂਰੀ 'ਚ ਕਰਨੇ ਪੈਂਦਾ।
ਇਹ ਮਜਬੂਰੀ, ਇਹ ਜਿਹੜਾ ਪ੍ਰੋਫੈਸ਼ਨ ਹੈਗਾ ਵਾ, ਇਹਨਾਂ ਜ਼ਬਰਦਸਤੀ ਕਰਦਾ ਕੌਣ ਹੈ ਅਜਿਹੇ ਐਕਸ਼ਨ ਕਰਨ ਵਾਸਤੇ? ਜਿਹੜੇ ਜਿਹੜੇ ਵਲਗਰ ਐਕਸ਼ਨ ਹੈਗੇ ਨੇ, ਉਹ ਕਰਨ ਵਾਸਤੇ ਡੀਜੇ ਵਾਲੇ ਮਜਬੂਰ ਕਰਦੇ ਨੇ, ਕੌਣ ਮਜਬੂਰ ਕਰਦਾ?
ਡੀਜੇ ਵਾਲੇ ਮਜਬੂਰ ਨਹੀਂ ਕਰਦੇ, ਆਡੀਅੰਸ ਜਿਹੜੇ ਵਿਆਹ ਵਾਲੇ ਨਾ ਉਹੀ ਮਜਬੂਰ ਕਰਦੇ ਆ।
ਲੱਗਦਾ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਸਮਝਣਾ ਪਵੇਗਾ ਕਿ ਉਹ ਇਸ ਤਰ੍ਹਾਂ ਦੀ ਡਿਮਾਂਡ ਨਾ ਕਰਨ ਵੀ ਜਿਹੜੇ ਵਲਗਰ ਐਕਸ਼ਨ ਨੇ, ਜਿਹੜੇ ਜਿਹੜੇ ਐਕਸ਼ਨ ਨਹੀਂ ਚੰਗੇ ਹੈਗੇ, ਜਿਹੜੇ ਨਹੀਂ ਦੇਖ ਸਕਦੇ ਆਪਾਂ, ਉਹ ਐਕਸ਼ਨ ਨਾ ਕਰਨ ਦੇ ਵਾਸਤੇ ਮਜਬੂਰ ਨਾ ਕਰਨ ਉਹ।
ਹਾਂ ਬਿਲਕੁਲ, ਉਹ ਸੱਭਿਆਚਾਰ ਪਹਿਲੇ ਹੀ ਕਹਿ ਦੇਣਗੇ ਸਾਨੂੰ ਸੱਭਿਆਚਾਰ ਅਸੀਂ ਦੇਖਣਾ ਤੇ ਸਾਨੂੰ ਸੱਭਿਆਚਾਰ ਹੀ ਦਿਖਾਉਣਾ, ਤੇ ਬਿਲਕੁਲ ਸੱਭਿਆਚਾਰ ਹੀ ਹੁੰਦਾ। ਅੱਗੇ ਉਹਨਾਂ ਦੀ ਡਿਮਾਂਡ ਗਲਤ ਹੋ ਜੇ ਤੇ ਇਹ ਤੇ ਉਹਨਾਂ ਦਾ ਕਸੂਰ ਹੈ, ਡਾ- ਇੱਥੇ ਡਾਂਸਰਾਂ ਜਾਂ ਸੱਭਿਆਚਾਰ ਵਾਲੇ ਮੁੰਡਿਆਂ ਦਾ ਕੋਈ।
ਪਰ ਡਾਂਸਰਾਂ ਨੂੰ ਚਾਹੀਦਾ ਨਾ ਵੀ ਮਨਾ ਕਰ ਦੇਣ ਵੀ ਜਿਸ ਤਰ੍ਹਾਂ ਜਦੋਂ ਕਹਿੰਦੇ ਵੀ ਇਦਾਂ ਦੇ ਐਕਸ਼ਨ ਕਰੋ, ਉਹ ਮਨਾ ਕਰ ਦੇਣ ਵੀ ਨਹੀਂ, ਆਪਾਂ ਇੱਦਾਂ ਐਕਸ਼ਨ ਨਹੀਂ ਕਰਨੇ ਹੈਗੇ।
ਫਿਰ ਇਹ ਹੁੰਦਾ ਹੈ ਕਿ ਫਿਰ ਡੀਜੇ ਵਾਲਾ ਮਜਬੂਰ ਹੋ ਜਾਂਦਾ, ਫਿਰ ਉਹ ਕਹਿੰਦਾ ਕਿ ਪੇਮੈਂਟ ਦਾ ਮਸਲਾ ਹੁੰਦਾ। ਹੁਣ ਜਿੱਥੇ ਨਾ ਕੰਮ ਕੀਤਾ ਤੇ ਬਾਅਦ 'ਚ ਪੇਮੈਂਟ ਨਾ ਮਿਲੇ, ਉਹ ਵੀ ਗ- ਮਾੜੀ ਗੱਲ ਹੈ।
ਜੇ ਜਿਸ ਤਰ੍ਹਾਂ ਦੇ ਨਾਲ ਹੁਣ ਸਿਮਰਨ ਰਹੀ ਆ, ਸਿਮਰਨ ਕਹਿ ਰਹੀ ਆ ਕਿ ਉਸ ਬੰਦੇ ਨੂੰ ਮਾਫੀ ਮੰਗਣੀ ਚਾਹੀਦੀ ਹੈ ਜਿਸ ਨੇ ਗਲਾਸ ਮਾਰਿਆ ਹੈਗਾ, ਜੇਕਰ ਮਾਮਲਾ ਸ਼ਾਂਤ ਕਰਨਾ ਵਾ ਤਾਂ ਲੱਗਦਾ ਸੀ ਉਹ ਬੰਦੇ ਨੂੰ ਮਾਫੀ ਜਿਹੜੀ ਮੰਗ ਲੈਣੀ ਚਾਹੀਦੀ ਹੈਗੀ ਹੈ।
ਬਿਲਕੁਲ ਮਾਫੀ ਮੰਗਣੀ ਚਾਹੀਦੀ ਹੈ। ਮੈਂ ਤਾਂ ਕਹਿੰਦੀ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਵੀ ਅਕਲ ਆਏ ਕਿ ਉਹ ਵੀ ਕਿਸੇ ਦੀਆਂ ਧੀਆਂ ਭੈਣਾਂ, ਕਿਸੇ ਦੀਆਂ ਘਰੋਂ ਮਜਬੂਰ ਆਈ ਦੀਆਂ, ਰਿਸਪੈਕਟ ਕਰੋ, ਮਿਹਨਤ ਕਰ ਰਹੀ ਹੈ, ਕੋਈ ਗਲਤ ਕੰਮ ਕੋਈ ਗਲਤ ਕੰਮ ਨਹੀਂ ਕਰ ਰਹੀਆਂ।
ਤੇ ਜਿਸ ਤਰ੍ਹਾਂ ਦੇ ਨਾਲ ਡੀਜੇ ਵਾਲੇ ਕਹਿ ਰਹੇ ਨੇ ਕਿ ਉਸਨੇ ਸ਼ਰਾਬ ਪੀਤੀ ਹੋਈ ਸੀ, ਡਰਿੰਕ ਕੀਤੀ ਹੋਈ ਸੀਗੀ, ਉਸ ਦੇ ਵੱਲੋਂ ਜਿਹੜਾ ਵਾ ਗਲਤ ਭਾਸ਼ਾ ਦਾ ਉਪਯੋਗ ਕੀਤਾ ਗਿਆ, ਜਿਸ ਕਰਕੇ ਸਾਰਾ ਵਿਵਾਦ ਜਿਹੜਾ ਖੜਾ ਹੋਇਆ ਹੈਗਾ।
ਦੇਖੋ ਜੀ, ਅਗਰ ਸਾਰਿਆਂ ਦੀ ਆਪਣੀ ਆਪਣੀ ਇੱਜ਼ਤ ਹੁੰਦੀ ਆ। ਹੁਣ ਅਗਰ ਤੁਸੀਂ ਇੱਕ ਔਰਤ ਨੂੰ ਗਲਤ ਬੋਲੋਗੇ ਤੇ ਉੱਥੋਂ ਜਵਾਬ ਤੇ ਮਿਲੇਗਾ, ਕਿਉਂਕਿ ਸਾਰੇ ਦੀ ਈਗੋ ਹਰਟ ਹੁੰਦੀ ਹੈ। ਜੇ ਜੇ ਤੁਸੀਂ ਮੈਨੂੰ ਕਹੋਗੇ ਤੇ ਮੈਂ ਨਹੀਂ ਬੋਲਾਂਗੀ, ਸਾਰੇ ਬੋਲਣਗੇ, ਗਲਤ ਗੱਲ ਕੋਈ ਨਹੀਂ ਸੁਣੇਗਾ।
ਜ਼ਿਆਦਾਤਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀ ਡਾਂਸਰਾਂ ਨੇ ਉਹ ਐਡਿਕਟ ਹੁੰਦੀਆਂ ਨੇ, ਨਸ਼ਾ ਕਰਕੇ ਜਿਹੜਾ ਵਾ ਸਟੇਜ ਦੇ ਉੱਪਰ ਪਰਫਾਰਮ ਕਰਦੀਆਂ ਨੇ, ਕਿਸ ਹੱਦ ਤੱਕ ਇਹ ਗੱਲ ਸਹੀ ਹੈਗੀ ਹੈ?
ਅੱਛਾ, ਮੈਂ ਇਹ ਕਹਿੰਦੀ ਹਾਂ ਕਿ ਕੋਈ ਬੰਦਾ ਮੈਨੂੰ ਤਿੰਨ ਗਾਣੇ ਸਟੇਜ 'ਤੇ ਡਾਂਸ ਕਰਕੇ ਦਿਖਾ ਦੇ ਲਗਾਤਾਰ, ਕੋਈ ਨਹੀਂ ਕਰ ਸਕਦਾ। ਅਗਰ ਉਹ ਡਰਿੰਕ ਕਰ ਵੀ ਲਈ ਉਹਨੇ, ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਬਾਹਰ ਦੇ ਦੇਸ਼ਾਂ 'ਚ ਜਾਓ, ਬਾਹਰ ਦੇ ਦੇਸ਼ਾਂ 'ਚ ਸਾਰੇ ਲੇਡੀਜ਼ ਸ਼ਰੇਆਮ ਡਰਿੰਕ ਕਰਦੀਆਂ। ਅਤੇ ਹੁਣ ਸਾਡਾ ਵੀ ਇੱਥੇ ਕਲਚਰ ਚੇਂਜ ਹੋ ਰਿਹਾ। ਸਾਰੇ ਚਾਹੁੰਦੇ ਆ ਕਿ ਸਾਡਾ ਵਿਆਹ ਬਾਹਰ ਦੇ ਦੇਸ਼ ਹੋਏ, ਬਾਹਰ ਦੀ ਕੁੜੀ ਲੈ ਕੇ ਆਉਣੀ ਹੈ। ਕਿਉਂ ਲੈ ਕੇ ਆਉਣੀ ਹੋਈ? ਇੱਥੇ ਕੁੜੀਆਂ ਨਹੀਂ ਹੈਗੀਆਂ? ਇੱਥੇ ਦੀ ਕੁੜੀਆਂ ਜਿਹੀਆਂ ਜੇ ਡਰਿੰਕ ਕਰ ਲਈ ਤੇ ਉਹ ਬਹੁਤ ਵੱਡੀ ਗੱਲ ਹੋ ਗਈ। ਬਾਹਰ ਵੀ ਤਾਂ ਸਾਰੇ ਕਰਦੇ ਹੀ ਆ ਡਰਿੰਕ, ਕੋਈ ਵੱਡੀ ਗੱਲ ਨਹੀਂ ਹੈਗੀ।
ਮਤਲਬ ਮਜਬੂਰੀ ਹੋ ਜਾਂਦੀ ਡਰਿੰਕ ਕਰਨ ਵਾਸਤੇ, ਕਿਉਂਕਿ ਜਿਹੜਾ ਪਰਫਾਰਮ ਕਰਨਾ ਪੈਂਦਾ ਉਹ ਸੱਤ ਤੋਂ ਅੱਠ ਘੰਟੇ ਜਿਹੜਾ ਪਰਫਾਰਮ ਕਰਨਾ, ਇਸ ਕਰਕੇ ਜ਼ਰੂਰ ਮਜਬੂਰੀ ਹੋ ਜਾਂਦੀ ਹੈ।
ਹਾਂਜੀ, ਬਿਲਕੁਲ ਮਜਬੂਰੀ ਹੋ ਜਾਂਦੀ ਆ। ਜੇ ਉਹ ਕਹਿ ਰਹੀ ਹੈ ਕਿ ਮੈਂ ਉਸ ਟਾਈਮ ਨਹੀਂ ਕੀਤੀ ਸੀ, ਉਹ ਚਿੱਲਾ ਚਿੱਲਾ ਕੇ ਇਨਸਾਫ ਮੰਗ ਰਹੀ ਹੈ, ਮੈਂ ਨਹੀਂ ਕੀਤੀ ਸੀ ਡਰਿੰਕ ਕਰ। ਉਹਨੇ ਮੰਨਿਆ ਕਿ ਮੈਂ ਡਰਿੰਕ ਕਰਦੀ ਹਾਂ, ਪਰ ਉਸ ਟਾਈਮ ਮੈਂ ਨਹੀਂ ਕੀਤੀ ਸੀ। ਪਰ ਉਸ ਦੀ ਗੱਲ ਨੂੰ ਕੋਈ ਮੰਨ ਨਹੀਂ ਰਿਹਾ, ਕੋਈ ਸੁਣ ਨਹੀਂ ਰਿਹਾ, ਕੋਈ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ, ਕੋਈ ਉਹਦੇ ਸਾਈਡ ਨਹੀਂ ਸਪੋਰਟ ਕਰ ਰਿਹਾ। ਇਹ ਬਹੁਤ ਗਲਤ ਗੱਲ ਹੈ, ਉਹਦੇ ਨਾਲ ਬਹੁਤ ਮਾੜਾ ਹੋ ਰਿਹਾ।
ਜੇਕਰ ਉਹ ਵਿਅਕਤੀ ਜਿਹੜਾ ਵਾ ਮਾਫੀ ਨਹੀਂ ਮੰਗਦਾ ਹੈਗਾ ਤਾਂ ਆਉਣ ਵਾਲੇ ਸਮੇਂ ਵਿੱਚ ਲੱਗਦਾ ਵੀ ਡਾਂਸਰਾਂ ਨੂੰ ਵੀ ਇਕੱਤਰ ਹੋ ਕੇ ਉਸਦੇ ਹੱਕ ਦੇ ਵਿੱਚ ਉਤਰਨਾ ਚਾਹੀਦਾ ਪਏਗਾ?
ਬਿਲਕੁਲ, ਜਿਸ ਤਰ੍ਹਾਂ ਡੀਜੇ ਵਾਲੇ ਨੇ ਉਹਦੇ ਖਿਲਾਫ ਗਵਾਹੀ ਦਿੱਤੀ ਹੈ, ਤੇ ਫਿਰ ਅਗਰ ਡਾਂਸਰਾਂ ਹੀ ਨਹੀਂ ਹੋਣਗੀਆਂ ਤੇ ਡੀਜੇ ਵਾਲੇ ਕਿੱਥੋਂ ਕੰਮ ਕਰ ਲੈਣਗੇ? ਡੀਜੇ ਵਾਲੇ ਡਾਂਸਰਾਂ ਦੇ ਨਾਲ ਹੀ ਕਮਾਈ ਕਰ ਸਕਦੇ ਨੇ ਇਕੱਲੇ, ਉਹ ਵੀ ਇਕੱਲੇ ਹੀ ਨੇ, ਡਾਂਸਰਾਂ ਤੋਂ ਬਗੈਰ ਕੰਮ ਨਹੀਂ ਚੱਲਦਾ।
ਬਿਲਕੁਲ, ਇਹ ਸਨ ਡੋਲੀ ਡਾਂਸਰ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਸਿਮਰਨ ਨੇ ਜੋ ਵੀ ਕੀਤਾ ਵਾ, ਜੋ ਵੀ ਡਿਸੀਜਨ ਲਿਆ, ਬਿਲਕੁਲ ਸਹੀ ਡਿਸੀਜਨ ਲਿਆ ਹੈਗਾ। ਜੇਕਰ ਉਹ ਵਿਅਕਤੀ ਮਾਫੀ ਨਹੀਂ ਮੰਗਦਾ ਤਾਂ ਸਿਮਰਨ ਨੂੰ ਇਨਸਾਫ ਨਹੀਂ ਮਿਲਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਡਾਂਸਰਾਂ ਨੇ ਇਕੱਠੀਆਂ ਹੋਣਗੀਆਂ ਤੇ ਸਿਮਰਨ ਦੇ ਹੱਕ ਵਿੱਚ ਉਤਰਨਗੀਆਂ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।